ਤੁਸੀਂ ਦੇਖਿਆ ਕਿ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜਿਹੜੇ ਕਿ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ ਔਰ ਵੱਖ-ਵੱਖ ਪਾਰਟੀਆਂ ਤੋਂ ਜਿਹੜੇ ਕਿ ਚੋਣ ਮੈਦਾਨ 'ਚ ਸਾਰੇ ਉਮੀਦਵਾਰ ਐਲਾਨ ਦਿੱਤੇ। ਸਾਡੇ ਕਪੂਰਥਲਾ ਜਿਹੜੇ ਕਿ ਰੋਡ ਸ਼ੋਅ, ਇਹ ਮੋਟਰਸਾਈਕਲ ਰੋਡ ਸ਼ੋਅ ਚੱਲ ਰਿਹਾ ਲਾਲਜੀਤ ਸਿੰਘ ਭੁੱਲਰ ਦਾ। ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਲਾਲਜੀਤ ਸਿੰਘ ਭੁੱਲਰ ਨਾਲ ਇਹ ਸਵਾਗਤ ਆ ਤੇ ਸਰ, ਸਵਾਗਤ ਆ ਜੀ sky news Punjab.
Thank you ਜੀ, thank you, ਬਹੁਤ ਬਹੁਤ ਧੰਨਵਾਦ ਜੀ।
ਸਾਰੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਦੇ ਜਿੰਨੇ ਕਿ ਉਮੀਦਵਾਰ ਜਿਹੜੇ ਕਿ ਐਲਾਨ ਦਿੱਤੇ ਗਏ, ਤੁਹਾਨੂੰ ਇੱਥੋਂ ਹਲਕੇ ਤੋਂ ਤੁਹਾਡੀ ਪਾਰਟੀ ਨੇ ਐਲਾਨ ਕੀਤਾ ਵਾ, ਕੀ ਕਹੋਗੇ?
ਦੇਖੋ, ਪਰਮਾਤਮਾ ਕਿਰਪਾ ਕਰੇ, ਖਡੂਰ ਸਾਹਿਬ ਲੋਕ ਸਭਾ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਤੋਂ ਖੁਸ਼ ਨੇ, ਵੱਡੀ ਲੀਡ ਨਾਲ ਜਿਤਾਉਣਗੇ ਤੇ ਪੰਜਾਬ ਦੀ ਲੋਕ ਸਭਾ ਖਡੂਰ ਸਾਹਿਬ ਦੀ ਸੇਵਾ ਦਾ ਮੌਕਾ ਦੇਣਗੇ ਤੇ ਸਾਰੇ ਮਸਲੇ ਹੱਲ ਕਰਾਵਾਂਗੇ। ਕਿਸੇ ਗੱਲ ਦੇ ਭੈਣ ਭਰਾ ਪਰਵਾਹ ਨਾ ਕਰਨ।
ਭੁੱਲਰ ਸਾਹਿਬ ਇੱਥੇ ਦੇ ਕਪੂਰਥਲਾ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਬਹੁਤ ਲੰਬੇ ਸਮੇਂ ਤੋਂ ਜਿੱਤ ਰਹੇ, ਪਰ ਉਹਨਾਂ ਦਾ ਕਿਲ੍ਹਾ ਜਿਹੜਾ ਵਾ ਹਾਲੇ ਤੱਕ ਕੋਈ ਨਹੀਂ ਢਾਹ ਸਕਿਆ, ਇਸ ਬਾਰੇ ਕੀ ਕਹੋਗੇ?
ਐਰਕਾਂ ਲੋਕ ਇਹ ਕਿਲ੍ਹਾ ਢੋਣਗੇ। ਇਹੋ ਸੰਗਤ 117 ਚੋਂ 92 ਐਮਐਲਏ ਜਿਤਾ ਕੇ ਲੋਕ ਸਭਾ 'ਚ ਭੇਜੇ ਆ। ਵੱਡੇ ਵੱਡੇ ਜਿਹੜੇ ਰਾਜੇ ਮਹਾਰਾਜੇ, ਵੱਡੇ ਵੱਡੇ ਰਿਆਸਤੀ ਜਿਹੜੇ ਕਹਿੰਦੇ ਵੀ ਸਾਡੀਆਂ ਹੀ ਸੀਟਾਂ ਨੇ, ਉਹਨਾਂ ਨੂੰ ਹਰਾਤਾ। ਐਰਕਾਂ ਲੋਕ ਰਾਣੇ ਗੁਰਜੀਤ ਦਾ ਜਿਹੜਾ ਕਪੂਰਥਲੇ ਵਾਲੀ ਸੀਟ ਆ, ਇਹਨੂੰ ਵੀ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਨੂੰ ਆਪਦੇ ਪੁੱਤ, ਆਪਦੇ ਭਰਾ ਦਾਸ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਉਣਗੇ।
ਕਪੂਰਥਲਾ ਨੂੰ ਜਿਹੜਾ ਕਿ ਮੰਨਿਆ ਜਾਣ ਵਾਲਾ ਪੈਰਿਸ ਆ, ਉੱਥੇ ਕਪੂਰਥਲਾ ਹਾਲੇ ਤੱਕ ਕੋਈ ਇਹਦੇ ਡਿਵੈਲਪਮੈਂਟ ਨਹੀਂ ਇੰਨੀ ਹੋਈ। ਸਭ ਤੋਂ ਪਹਿਲਾਂ ਤੁਸੀਂ ਜਦੋਂ ਜਿੱਤ ਕੇ ਆਉਂਗੇ, ਕੀ ਡਿਵੈਲਪਮੈਂਟ ਹੋਊ?
ਦੇਖੋ, ਮੇਨ ਤੇ ਲੋੜ ਹੈ ਇੱਥੇ ਇੰਡਸਟਰੀ ਦੀ। ਲੋਕ ਜਿਹੜੇ ਆ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵਿਦੇਸ਼ਾਂ 'ਚ ਭੇਜੀ ਜਾਂਦੇ ਆ। ਇੱਥੇ ਇੰਡਸਟਰੀ ਲੈ ਕੇ ਆਵਾਂਗੇ ਤਾਂ ਜੋ ਜਿਹੜੇ ਸਾਡੇ ਬੱਚੇ ਵਿਦੇਸ਼ਾਂ ਨੂੰ ਜਾਂਦੇ ਆ।
ਜਸਵੀਰ ਸਿੰਘ ਡਿੰਪਾ ਜਿਹੜੇ ਕਿ ਇੱਥੋਂ ਐਮਪੀ ਸੀਗੇ, ਉਹ ਕਹਿੰਦੇ ਮੈਂ ਇਲੈਕਸ਼ਨ ਨਹੀਂ ਲੜਨੀ, ਪਤਾ ਨਹੀਂ ਉਹਨਾਂ ਡਰਦਿਆਂ ਨੂੰ ਕਹਿ ਤਾ ਵਾ। ਉਹ ਹੁਣ ਜਿਹੜੇ ਕਿ ਤੁਸੀਂ ਇੱਥੋਂ ਉਹਨਾਂ ਨੇ ਇਲੈਕਸ਼ਨ ਹੁਣ ਤੁਸੀਂ ਇੱਥੋਂ ਜਿੱਤ ਰਹੇ ਹੋ, ਸਭ ਤੋਂ ਪਹਿਲਾਂ ਜਿਹੜਾ ਕਿ ਇਹ ਨਾ ਹੋਵੇ ਕਿ ਤੁਹਾਨੂੰ ਕਿਤੇ ਬੈਟਰੀ ਮਾਰ ਕੇ ਲੱਭਣਾ ਪਵੇ ਜਾਂ ਕਿ ਤੁਸੀਂ ਫੋਨ ਹੀ ਬੰਦ ਕਰਨਾ ਬੰਦ ਕਰ।
ਲਾਲਜੀਤ ਭੁੱਲਰ ਜਦੋਂ ਦਾ ਐਮਐਲਏ ਬਣ ਕੇ ਵਜ਼ੀਰ ਬਣਿਆ, ਲਾਲਜੀਤ ਭੁੱਲਰ 2 ਸਾਲ ਪੂਰਾ ਹਲਕੇ ਦੇ ਵਿੱਚ ਰਿਹਾ, ਲੋਕਾਂ ਦੇ ਕੰਮ ਕਰਦਾ ਰਿਹਾ। ਸ਼ੁੱਕਰ, ਸ਼ਨੀ, ਐਤ 3 ਦਿਨ ਪੱਕਾ ਲਾਲਜੀਤ ਭੁੱਲਰ ਹਲਕੇ ਦੇ ਵਿੱਚ ਰਹਿੰਦਾ ਸੀ। ਸਵੇਰੇ 6 ਵਜੇ ਦਫ਼ਤਰ ਬਹਿ ਜਾਣਾ, 9, 9:30 ਵਜੇ ਤੱਕ ਦਫ਼ਤਰ ਰਹਿਣਾ, ਫਿਰ ਤਿਆਰ ਹੋ ਕੇ ਹਲਕੇ 'ਚ ਨਿਕਲ ਜਾਣਾ। ਸ਼ਾਮੀ 6, 7:30 ਵਜੇ ਆਉਣਾ, ਫਿਰ ਆਉਂਦਿਆਂ ਨੂੰ ਸੰਗਤ ਬੈਠੀ ਹੋਣੀ ਸੈਂਕੜਿਆਂ ਦੀ ਗਿਣਤੀ ਦਫ਼ਤਰ। ਰਾਤ ਨੂੰ 10 ਵਜਣੇ, 11, ਕਈ ਰਾਤ 2-2 ਵੀ ਵੱਜਦੇ ਰਹੇ ਆ। ਲਾਲਜੀਤ ਭੁੱਲਰ ਲੋਕਾਂ ਦਾ, ਲੋਕਾਂ ਲਈ ਕੰਮ ਕਰੂ।
ਜਦੋਂ ਕੋਈ ਕੁਰਸੀ ਦੇ ਉੱਪਰ ਵੱਡੀ ਕੁਰਸੀ ਤੇ ਬਹਿ ਜਾਂਦਾ, ਹੁਣ ਐਮਪੀ ਸੀਟ ਤੇ ਤੁਸੀਂ ਬਹਿਣਾ ਜਲਦੀ ਜਿੱਤ ਕੇ, ਕਿ ਇਹ ਨਾ ਹੋਵੇ ਕਿ ਮੁੜ ਕੇ ਕਈ ਦੇਖਿਆ ਅਫਸਰ ਜਿਹੜੇ ਕਿਸੇ ਦੇ ਮੰਤਰੀ ਮੁੰਤਰੀ ਜਿੱਦੇ ਵੀ ਰਹੇ ਆ ਜਾਂ ਐਮਪੀ ਸੀਟ, ਉਹ ਲੋਕਾਂ ਨੂੰ ਘੁੰਮਣ ਘੇਰੀ 'ਚ ਪਾ ਕੇ ਰੱਖਦੇ, ਨਜਾਇਜ਼ ਪਰਚੇ ਤੇ ਪਰਚੇ ਕਰਾਉਂਦੇ, ਕਿਤੇ ਇੱਦਾਂ ਦੇ ਗੱਲਬਾਤ ਨਹੀਂ ਹੋਊ। ਕਪੂਰਥਲਾ ਇੱਕ ਬਹੁਤ ਜ਼ਿਆਦਾ ਇਹ ਗਰੀਬ, ਇਹਨੂੰ ਗਰੀਬ ਦਾ ਨਾਮ ਦਿੱਤਾ ਗਿਆ ਹੈ, ਇਹ ਪੈਰਿਸ ਰਾਜੇ ਮਹਾਰਾਜ ਸ਼ਹਿਰ, ਪਰ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ।
ਰਾਜਿਆਂ ਮਹਾਰਾਜਿਆਂ ਦਾ ਸ਼ਹਿਰ ਆ ਕਪੂਰਥਲਾ। ਪਰਮਾਤਮਾ ਕਿਰਪਾ ਕਰੇ, ਲਾਲਜੀਤ ਭੁੱਲਰ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ 'ਚ ਇੱਕ ਵੀ ਪਰਚਾ ਨਜਾਇਜ਼ ਨਹੀਂ ਹੁੰਦਾ ਲਾਲਜੀਤ ਭੁੱਲਰ ਨੇ ਪੱਟੀ 'ਚ, ਤੇ ਮਾਨ ਸਾਹਿਬ ਨੇ ਪੂਰੇ ਪੰਜਾਬ 'ਚ ਇੱਕ ਵੀ ਨਜਾਇਜ਼ ਪਰਚਾ ਨਹੀਂ ਹੁੰਦਾ। ਨਾ ਕੋਈ ਨਜਾਇਜ਼ ਪਰਚਿਆਂ ਦੀ ਰਾਜਨੀਤੀ ਕਰਨੀ ਆ, ਨਾ ਕਰਾਂਗੇ। ਲੋਕਾਂ ਲਈ ਆਏ ਆ, ਲੋਕਾਂ ਲਈ ਕੰਮ ਕਰਦੇ ਰਵਾਂਗੇ।
ਤੇ ਕਪੂਰਥਲਾ ਦੇ ਲੋਕਾਂ ਦੇ ਕਦੇ ਵਿਊ ਲਏ ਆ ਅੱਜ ਤੱਕ, ਉਹ ਕਿੰਨੇ ਵਿਚਾਰੇ ਦੁਖੀ ਹੈਗੇ ਨੇ ਅੰਦਰੋਂ, ਕਿੰਨੇ ਸੁਖੀ ਹੈਗੇ?
ਦੇਖੋ, ਰਾਣੇ ਗੁਰਜੀਤ ਨੇ ਡਰ ਦੀ ਰਾਜਨੀਤੀ ਪੈਦਾ ਕਰਕੇ ਲੋਕਾਂ ਤੋਂ ਵੋਟਾਂ ਲੈਂਦਾ ਰਿਹਾ। ਅਸੀਂ ਪਿਆਰ ਨਾਲ, ਡਰ ਰਹਿਤ ਰਾਜਨੀਤੀ ਨਾਲ ਵੋਟਾਂ ਲਵਾਂਗੇ, ਲੋਕ ਜਿਤਾਉਣਗੇ।
ਬਹੁਤ ਬਹੁਤ ਸਵਾਗਤ ਹੈ ਜੀ ਸਰ ਸਾਡੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਇਹ ਭੁੱਲਰ ਜੀ ਨੇ। ਅਸੀਂ ਇਹ ਸ਼ਹਿਰ ਤੇ ਦੇਖੋ ਕਿ ਮੋਟਰਸਾਈਕਲ ਰੈਲੀ ਜਿਹੜੀ ਕਿ ਉਹ ਚੱਲਦੀ ਪਈ ਹੈ। ਇਹਨਾਂ ਦੇ ਇਹ ਕਹਿਣਾ ਕਿ ਜਿਹੜੇ ਕਪੂਰਥਲਾ ਇੱਕ ਰਾਜੇਮਾਰ ਸ਼ਹਿਰ ਹੈ, ਮੈਂ ਇਹਨੂੰ ਇੱਕ ਬੜੀ ਜਲਦੀ ਜਦੋਂ ਆਪਣੇ ਵਿਧਾਨ ਸਭਾ ਤੋਂ ਜਿੱਤ ਕੇ ਆਵਾਂਗਾ ਔਰ ਇਹਨੂੰ ਕਪੂਰਥਲਾ ਦੇ ਡਿਵੈਲਪਮੈਂਟ ਦਿਨੋਂ ਦਿਨ ਸੁਧਾਰਾਂਗੇ। ਹੁਣ ਆਉਣ ਵਾਲਾ ਇਹ ਤਾਂ ਸਮਾਂ ਦੱਸੋ, ਚੋਣਾਂ ਤੋਂ ਬਾਅਦ ਲਾਲਜੀਤ ਸਿੰਘ ਭੁੱਲਰ ਜੀ ਕੀ ਕਰਦੇ ਨੇ, ਡਿਵੈਲਪਮੈਂਟ ਕਰਦੇ ਨੇ ਕਿ ਨਹੀਂ ਕਰਦੇ ਨੇ ਜਾਂ ਨਿਕਲਦਾ ਪਿਆ ਵਾ। ਅਸੀਂ ਜਿਹੜੇ ਕਿ ਇੱਥੇ ਦੇ ਜਿਹੜੇ ਕਿ ਲੋਕਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਜਿੱਥੇ ਦੇ ਜਿਹੜੇ ਲੋਕ ਆ ਉਹ ਕੀ ਕਹਿੰਦੇ ਨੇ। ਸਰ, ਜਿੱਦਾਂ ਹੁਣ ਵਿਧਾਨ ਸਭਾ ਚੋਣਾਂ ਜਿਹੜੀਆਂ ਕਿ ਆ ਗਈਆਂ ਵਾ, ਕੀ ਕਹਿਣਾ ਚਾਹੋਗੇ, ਕਪੂਰਥਲਾ ਅੱਜ ਤੱਕ ਸੁਧਾਰ ਹੋਇਆ ਕਿ ਨਹੀਂ ਹੋਇਆ?
ਨਹੀਂ, ਹਾਲੇ ਤੱਕ ਤਾਂ ਕੋਈ ਸੁਧਾਰ ਨਹੀਂ ਹੋਇਆ ਜੀ। ਹੁਣ ਹੋ ਜਾਏਗਾ ਅੱਗੋਂ ਤਾਂ ਕਹਿ ਨਹੀਂ ਸਕਦੇ।
ਵੋਟ ਕਿਹਨੂੰ ਪਾਉਣੀ ਆ?
ਵੋਟ ਤੇ ਆਪਣੀ ਮਰਜ਼ੀ ਨਾਲ ਪਾਵਾਂਗੇ। ਹਾਂ, ਵੋਟ ਸਾਨੂੰ ਤਾਂ ਕੋਈ ਪਾਰਟੀ ਚੰਗੀ ਲੱਗਦੀ ਨਹੀਂ ਜਿਹਨੂੰ ਪਾ ਦਈਏ।
ਸੋ ਅਸੀਂ ਤੁਹਾਨੂੰ ਜਿਹੜੀਆਂ ਕਿ ਸਿੱਧੀਆਂ ਤਸਵੀਰਾਂ ਸਕਾਈ ਨਿਊਜ਼ ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ। ਇਹ ਹੁਣ ਲੋਕਾਂ ਦਾ ਕਹਿਣਾ ਵਾ, ਅਸੀਂ ਅੱਜ ਤੱਕ ਜਿਹੜੇ ਕਪੂਰਥਲੇ ਦਾ ਸੁਧਾਰ ਇਹ ਕੋਈ ਵੀ ਨਹੀਂ, ਸਿੱਧੀਆਂ ਤਸਵੀਰਾਂ ਦਿਖਾ ਰਹੇ। ਇਹ ਮੈਡਮ, ਸਰ, ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਹੁਣ ਚੋਣਾਂ ਲਾਗੇ ਆ ਰਹੀਆਂ ਵਾ, ਕਪੂਰਥਲੇ ਦੀ ਅੱਜ ਤੱਕ ਡਿਵੈਲਪਮੈਂਟ ਹੋਈ ਆ ਕਿ ਨਹੀਂ ਹੋਈ?
ਭਾਅ ਜੀ, ਅਸੀਂ ਨਾ ਆਊਟ ਆਫ ਸਟੇਟ ਦੇ ਹੈਗੇ ਹਾਂ, ਸਾਨੂੰ ਲੋਕਲ ਮਸਲਿਆਂ ਬਾਰੇ ਨਹੀਂ ਇੰਨੀ ਕੁ ਜਾਣਕਾਰੀ ਨਹੀਂ ਹੈਗੀ ਅਤੇ ਬਾਕੀ ਚਲੋ ਤੁਹਾਡੇ ਨਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਦੇਖ ਰਹੇ ਆਪਾਂ ਕਿਵੇਂ ਚੱਲ ਰਿਹਾ ਪ੍ਰੋਸੈਸ ਸਾਰਾ। ਬਾਕੀ ਲੋਕਲ ਬੰਦਾ ਤੁਹਾਨੂੰ ਵਧੀਆ ਜਾਣਕਾਰੀ ਦੇ ਦੇਗਾ ਜੀ।
ਤੁਹਾਨੂੰ ਸਿੱਧੀਆਂ ਤਸਵੀਰਾਂ ਜਿਹੜੀਆਂ ਕਿ ਦਿਖਾ ਰਹੇ ਇੱਥੇ ਲਾਲਜੀਤ ਭੁੱਲਰ ਦੀ ਜਿਹੜੀ ਕਿ ਅਗਵਾਈ ਦੇ ਵਿੱਚ ਇਹ ਦੇਖੋ ਕਿੰਨਾ ਵੱਡਾ ਭਾਰੀ ਇਕੱਠ ਆ। ਅਸੀਂ ਲੋਕਾਂ ਦੇ ਜਿਹੜੇ ਕਿ ਵਿਊ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸਾਰੇ ਸਰ ਕੀ ਕਹਿਣਾ, ਸਾਡੇ ਨਾਲ ਲੋਕ ਵੀ ਮੌਜੂਦ ਨੇ। ਸਰ, ਜਿੱਦਾਂ ਕਿ ਅੱਜ ਆਮ ਵਿਧਾਨ ਸਭਾ ਚੋਣਾਂ ਲਾਗੇ ਆ ਰਹੀਆਂ ਵਾ, ਅੱਜ ਤੱਕ ਕਪੂਰਥਲੇ ਦੀ ਕਿੰਨੀ ਕੁ ਡਿਵੈਲਪਮੈਂਟ ਹੋ ਚੁੱਕੀ?
ਤੁਹਾਡੇ ਸਾਹਮਣੇ ਹੀ ਹੈ ਜੀ, ਕੋਈ ਉਹਦੀ ਕਹਿਣ ਵਾਲੀ ਕਿਹੜੀ ਗੱਲ ਹੈ, ਠੀਕ ਹੀ ਹੈ।
ਸੋ ਇਹਨਾਂ ਦੇ ਵੀ ਕਹਿਣਾ ਵਾ ਕਿ ਜਿਹੜੇ ਕਿ ਠੀਕ ਆ। ਸਾਨੂੰ ਸਾਰੀਆਂ ਤਸਵੀਰਾਂ ਦੇਖੋ ਕਿੱਡੀ ਵੱਡੀ ਜਿਹੜੀ ਕਿ ਰੈਲੀ ਨਿਕਲਦੀ ਪਈ ਆ। ਦੋਸਤੋ, ਲੋਕੀ ਜਿਹੜੇ ਕਿ ਕਿਸ ਤਰ੍ਹਾਂ ਲੱਗੇ ਹੋਏ ਨੇ, ਭਾਰੀ ਆਮ ਆਦਮੀ ਪਾਰਟੀ ਦਾ ਕਿੰਨਾ ਜੋਸ਼ ਆ। ਕੀ ਕਹਿਣਾ, ਅੱਜ ਤੱਕ ਕਿੰਨੀ ਕੁ ਡਿਵੈਲਪਮੈਂਟ ਹੋ ਚੁੱਕੀ ਕਪੂਰਥਲਾ ਦੀ, ਇਹ ਕਿਸ ਤਰ੍ਹਾਂ ਮੰਨਦੇ ਹੋ ਕਪੂਰਥਲਾ ਨੂੰ?
ਉਹ ਦੱਸ ਦੇਗਾ ਜੀ।
ਕੀ ਗੱਲ ਡਰਦੇ ਬੋਲਦੇ ਕਿ ਉਹਦੇ ਦਿਲ 'ਚ ਕੋਈ ਖੌਫ ਆ?
ਨਹੀਂ ਨਹੀਂ, ਕੋਈ ਖੌਫ ਨਹੀਂ ਗਾ, ਕੋਈ ਖੌਫ ਨਹੀਂ ਗਾ, ਕੋਈ ਖੌਫ ਨਹੀਂ ਗਾ। ਬਹੁਤ ਵਧੀਆ ਡਿਵੈਲਪਮੈਂਟ ਹੈ।
ਸੋ ਇਹ ਵਿਚਾਰੇ ਪਤਾ ਨਹੀਂ ਡਰਦੇ ਨਹੀਂ ਬੋਲਦੇ, ਪਤਾ ਨਹੀਂ ਇੱਥੇ ਸਰਕਾਰ ਜਿਹੜੀ ਦੂਜੀ ਰਹੀ ਆ, ਇਹ ਕਿ ਸਾਨੂੰ ਕੁਛ ਇੱਥੇ ਦੇ ਜਿਹੜੇ ਕਿ ਵਿਧਾਇਕ ਕੁਛ ਕਹਿ ਨਾ ਦੇਣ, ਇਹਨੇ ਵਪਾਰੀ ਬੰਦਾ ਕੋਈ ਕੁਛ ਬੋਲ ਨਹੀਂ ਸਕਦਾ। ਮੈਂ ਤੁਹਾਨੂੰ ਹੋਰ ਵੀ ਤਸਵੀਰਾਂ ਜਿਹੜੀਆਂ ਇਹ ਦਿਖਾ ਰਿਹਾ ਵਾਂ। ਦੇਖੋ ਕਿੰਨੀ ਵੱਡੀ ਡਿਵੈਲਪਮੈਂਟ ਜਿਹੜੀ ਕਿ ਇਹ ਹੁੰਦੀ ਪਈ ਆ। ਇਹ ਅਸੀਂ ਸਾਡੇ ਨਾਲ ਇਹ ਵੀ ਜਿਹੜੇ ਕਿ ਇਹ ਗੁਰਪਾਲ ਇੰਡੀਅਨ ਜੀ, ਕੀ ਕਹੋਗੇ, ਕਿੱਦਾਂ ਦੀ ਡਿਵੈਲਪਮੈਂਟ ਇਹ ਹੋਊਗੀ ਆਮ ਆਦਮੀ ਪਾਰਟੀ 'ਚ ਤੁਹਾਡੇ ਭੁੱਲਰ ਸਾਹਿਬ ਜਿੱਤ ਜਾਂਦੇ ਆ?
100% 2 ਸਾਲਾਂ ਦਾ ਤੁਸੀਂ ਕਾਰਜਸ਼ੈਲੀ ਦੇਖ ਲਓ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵਧੀਆ ਉਪਰਾਲੇ ਕੀਤੇ ਹੋਏ ਨੇ। ਚਾਹੇ ਬਿਜਲੀ ਬਿੱਲ ਦੇਖ ਲਓ, ਲੋਕਾਂ ਦਾ 87% ਪੰਜਾਬ ਦੇ ਵਿੱਚ ਜ਼ੀਰੋ ਬਿਜਲੀ ਬਿੱਲ ਆ ਰਿਹਾ। ਇਸੇ ਤਰ੍ਹਾਂ ਮੁਹੱਲਾ ਕਲੀਨਿਕ ਦੇ ਵਿੱਚ ਜੇ ਦੇਖਿਆ ਜਾਵੇ ਤੇ ਲਗਭਗ 850 ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਨੇ। ਕਪੂਰਥਲੇ ਦੇ ਵਿੱਚ 15 ਤੋਂ 20 ਮੁਹੱਲਾ ਕਲੀਨਿਕ ਜਿਹੜੇ ਖੁੱਲ੍ਹ ਚੁੱਕੇ ਨੇ। ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਕਪੂਰਥਲੇ ਦੀ ਕਾਰਜਸ਼ੈਲੀ ਆਉਣ ਵਾਲੇ ਕੁਝ ਸਮੇਂ ਬਾਅਦ ਕਪੂਰਥਲੇ 'ਚ ਇੱਕ ਬਹੁਤ ਸੋਹਣਾ ਮੈਡੀਕਲ ਕਾਲਜ ਖੁੱਲ੍ਹਣ ਵਾਲਾ ਹੈਗਾ, ਜਿਹਦੀ ਜਿਹੜਾ ਨਕਸ਼ਾ ਹੈਗਾ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਥੇ ਦੇਖ ਕੇ ਗਏ ਨੇ। ਔਰ ਕਪੂਰਥਲੇ ਨੂੰ ਇੱਥੇ ਟੂਰਿਸਟ ਸਿਟੀ ਵਜੋਂ ਜਿਹੜਾ ਹੈਗਾ ਉਹ ਬਣਾਉਣਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਖੁਆਬ ਹੈਗਾ, ਤੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਇਸ ਖੁਆਬ ਨੂੰ ਪੂਰਾ ਕਰਨਗੇ। ਮੇਰੀ ਗੱਲ ਹੋ ਗਈ ਹੋਈ ਆ। ਬਹੁਤ ਸੋਹਣੇ ਉਪਰਾਲੇ ਹੋਣਗੇ, ਕਪੂਰਥਲੇ ਨੂੰ ਟੂਰਿਸਟ ਸਿਟੀ ਬਣਾਇਆ ਜਾਊਗਾ। ਕਪੂਰਥਲੇ ਦੇ ਵਿੱਚ ਸਭ ਤੋਂ ਸੋਹਣਾ ਜਿਹੜਾ ਸ਼ਹਿਰ ਬਣਾਇਆ ਜਾਊਗਾ। ਜਿਹੜੀਆਂ ਰਿਆਸਤੀ ਬਿਲਡਿੰਗਸ ਨੇ ਉਹ ਤੁਸੀਂ ਦੇਖ ਰਹੇ ਹੋ, ਚਾਹੇ ਉਹ ਕਚਹਿਰੀ ਹੋਵੇ, ਚਾਹੇ ਮਹਾਰਾਜੇ ਦਾ ਸੈਨਿਕ ਸਕੂਲ ਹੋਵੇ, ਚਾਹੇ ਹੋਰ ਗੋਲ ਕੋਠੀ ਹੋਵੇ, ਸਾਰੀਆਂ ਜਿਹੜੀਆਂ ਪੁਰਾਣੀਆਂ ਬਿਲਡਿੰਗ ਸੁਨਹਿਰੀਆਂ ਹੋ ਰਹੀਆਂ ਨੇ। ਬਹੁਤ ਜਲਦੀ ਕਪੂਰਥਲਾ ਤਰੱਕੀ ਦੀ ਰਾਹ ਤੇ ਜਾਣ ਵਾਲਾ ਜੀ।
ਪਰ ਅੱਜ ਤੱਕ ਦਾ ਜਿਹੜੇ ਕਿ ਕੋਈ ਡਿਵੈਲਪਮੈਂਟ ਕਪੂਰਥਲੇ ਦੀ ਹੋਈ ਨਹੀਂ, ਤੁਸੀਂ ਕਿ ਅੱਗੇ ਹੋਊਗਾ, ਅੱਗੇ ਕਿੱਦਾਂ ਹੋਊਗੀ?
ਅੱਜ ਤੱਕ ਡਿਵੈਲਪਮੈਂਟ ਤਾਂ ਨਹੀਂ ਹੋਈ ਜੇ ਪਿਛਲੀਆਂ ਸਰਕਾਰਾਂ ਦਾ ਤੁਸੀਂ ਰਾਜ ਦੇਖ ਲਓ, ਚਾਹੇ ਉਹ ਕਾਂਗਰਸ ਦਾ ਸੀ ਚਾਹੇ ਅਕਾਲੀਆਂ ਦਾ, ਉਹਨਾਂ ਨੇ ਆਪਣੀਆਂ ਜੇਬਾਂ ਭਰੀਆਂ ਨੇ। ਅੱਜ ਦੀ ਡੇਟ ਦੇ ਵਿੱਚ ਬਿਜਲੀ ਮਹਿਕਮਾ ਜਿਹੜਾ ਕਦੀ ਪਿਛਲੀਆਂ ਸਰਕਾਰਾਂ 'ਚ ਘਾਟੇ ਤੇ ਹੁੰਦਾ ਸੀਗਾ, ਅੱਜ ਦੇ ਸਮੇਂ ਦੇ ਵਿੱਚ ਉਹ 87% ਲੋਕਾਂ ਨੂੰ ਬਿਜਲੀ ਜ਼ੀਰੋ ਬਿੱਲ ਦੇਣ ਦੇ ਬਾਵਜੂਦ ਵੀ ਫਾਇਦੇ 'ਚ ਹੈਗਾ। ਤੁਸੀਂ ਹੁਣੀ ਦੇਖਿਆ ਹੋਊਗਾ ਕਿ GVK thermal plant ਜਿਹੜਾ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਖਰੀਦਿਆ ਪ੍ਰਾਈਵੇਟ ਕੰਪਨੀ ਤੋਂ, ਉਹ ਇੱਕ ਬਹੁਤ ਵੱਡਾ ਪਹਿਲ ਕਦਮੀ ਹੈਗੀ ਪੰਜਾਬ ਨੂੰ ਤਰੱਕੀ ਦੀ ਲੀਹ 'ਤੇ ਲੈ ਕੇ ਜਾਣ ਲਈ। 87% ਲੋਕਾਂ ਨੂੰ ਬਿਜਲੀ ਦੇਣ ਦੇ ਬਾਵਜੂਦ ਵੀ ਇਹ ਜਿਹੜਾ ਬਿਜਲੀ ਮਹਿਕਮਾ ਹੈਗਾ ਫਾਇਦੇ 'ਚ ਹੈਗਾ। ਤੇ ਇਹ ਇੱਥੋਂ ਪਤਾ ਲੱਗਦਾ ਕਿ ਇਮਾਨਦਾਰ ਸੋਚ, ਇਮਾਨਦਾਰ ਦੇਸ਼, ਇਮਾਨਦਾਰ ਜਿਹੜਾ ਪੰਜਾਬ ਇੱਕ ਤਰੱਕੀ ਦੇ ਰਾਹ 'ਤੇ ਚੱਲਣ ਵਾਲਾ, ਤੇ ਪੰਜਾਬ ਦੁਬਾਰਾ ਤੋਂ ਸੋਨੇ ਦੀ ਚਿੜੀ ਬਣੇਗਾ ਅਤੇ ਜਿਹੜਾ ਕਪੂਰਥਲਾ ਹੈਗਾ ਪੈਰਿਸ ਆਫ ਪੰਜਾਬ ਬਣੇਗਾ ਜੀ।
ਦੇਖੋ ਸਾਡੇ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਹੁਣ ਜਿਹੜੇ ਕਿ ਲਾਲਜੀਤ ਭੁੱਲਰ ਜਿਹੜੇ ਕਿ ਮੰਤਰੀ ਸਾਹਿਬ ਆ, ਉਹ ਇੱਥੇ ਸ਼ਹੀਦ ਆਜ਼ਮ ਜਿਹੜੇ ਕਿ ਸਰਦਾਰ ਇਹ ਭਗਤ ਸਿੰਘ ਜੀ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਇਹ ਪਹੁੰਚੇ ਹੋਏ ਨੇ। ਦੇਖੋ ਲਾਲਜੀਤ ਸਿੰਘ ਭੁੱਲਰ, ਮੈਂ ਤੁਹਾਨੂੰ ਸਿੱਧੀਆਂ ਤਸਵੀਰਾਂ ਸਕਾਈ ਨਿਊਜ਼ ਦੇ ਮਾਧਿਅਮ ਰਾਹੀਂ ਦੋਸਤੋ ਦਿਖਾ ਰਿਹਾ ਵਾਂ। ਦੇਖੋ ਭਗਵੰਤ ਸਿੰਘ ਮਾਨ ਜਿਹੜਾ ਕਿ ਭਗਵੰਤ ਸਿੰਘ ਮਾਨ ਦੇ ਜਿਹੜੇ ਕਿ ਇੱਥੇ ਭਗਤ ਖਟਕੜ ਕਲਾਂ ਦੇ ਸਹੁੰ ਵੀ ਖਾਧੀ ਜੋ ਮੁੱਖ ਮੰਤਰੀ ਬਣੇ, ਇਹ ਕਪੂਰਥਲਾ ਦੇ ਇੱਕ ਵਿਰਾਸਤੀ ਸ਼ਹਿਰ ਆ। ਉੱਥੇ ਦੇਖੋ ਉਹਨਾਂ ਦੇ ਜਿਹੜੇ ਕਿ ਬੁੱਤ ਦੇ ਉੱਪਰ ਦੇਖੋ ਸਾਫ਼ ਕਰਕੇ ਪਗੜੀ ਬੰਨੀ ਜਾਏਗੀ ਔਰ ਇਹ ਫੁੱਲ ਭੇਂਟ ਕੀਤੇ ਗਏ ਆ। ਔਰ ਹੁਣ ਇੱਥੇ ਦੇ ਸਾਰੇ ਜਿਹੜੇ ਕਿ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ ਇੱਥੇ ਹੈਗੀ ਆ। ਸਾਡਾ ਇਹ ਦੇਖੋ, ਇਹ ਮੈਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਿਹਾ ਵਾਂ। ਇਹ ਦੇਖੋ ਦੋਸਤੋ, ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਜਿਸ ਤਰ੍ਹਾਂ ਕਿ ਹੁਣ ਸਰਕਾਰ ਬਣਨ ਤੋਂ ਬਾਅਦ ਕਪੂਰਥਲੇ ਦੀ ਡਿਵੈਲਪਮੈਂਟ ਹੁੰਦੀ ਕਿ ਨਹੀਂ ਹੁੰਦੀ, ਜਾਂ ਵਿਚਾਰਿਆਂ ਨੂੰ ਫਿਰ ਵੀ ਲਵਾਰਿਸ ਛੱਡਿਆ ਜਾਂਦਾ ਵਾ। ਇਹ ਹੁਣ ਸਮਾਂ ਹੀ ਦੱਸੇਗਾ ਕਿ ਅਸੀਂ ਲੋਕਾਂ ਦੇ ਜਿਹੜੇ ਰਿਵਿਊ ਲੈਣ ਦੀ ਕੋਸ਼ਿਸ਼ ਕੀਤੀ ਔਰ ਚੇਅਰਮੈਨ ਨਾਲ ਵੀ ਸਾਡੀ ਗੁਰਪਾਲ ਸਿੰਘ ਇੰਡੀਅਨ ਨਾਲ ਇਹ ਗੱਲਬਾਤ ਵੀ ਹੋਈ। ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਤੀਆਂ। ਮੈਂ ਦੇਖੋ ਹੋਰ ਵੀ ਜਿਹੜੀ ਅਸੀਂ ਇਹ ਗੱਲਬਾਤ ਜਿਹੜੀ ਕਿ ਇਹ ਲੋਕਾਂ ਨਾਲ ਇੱਥੇ ਕਰਦੇ ਪਏ ਆ। ਦੋਸਤੋ, ਹੁਣ ਦੇਖੋ, ਆਹ ਦੇਖੋ, ਮੈਂ ਜੋ ਵੀ ਸਿੱਧੀਆਂ ਇਹ ਗੱਲਾਂ ਵਾ। ਮੈਡਮ, ਜਿਹੜੀ ਡਿਵੈਲਪਮੈਂਟ ਹੈ ਕਪੂਰਥਲੇ ਦੀ, ਇਹ ਭੁੱਲਰ ਸਾਹਿਬ ਦੇ ਜਿੱਤਣ ਤੋਂ ਬਾਅਦ ਹੋ ਜਾਏਗੀ ਕਿ ਇੱਦਾਂ ਹੀ ਰਹੇਗੀ?
ਸਰ, ਤੁਸੀਂ ਬਾਰ-ਬਾਰ ਇੱਕੋ ਹੀ ਕੁਐਸਚਨ ਕਰ ਰਹੇ ਹੋ। ਮੈਂ ਤੁਹਾਨੂੰ ਕਹਿ ਰਹੀ ਹਾਂ ਕਿ 101%, 101% ਹੋਏਗੀ, 101% ਹੋਏਗੀ।
ਇਹ ਤੁਹਾਡਾ ਰੋਡ ਸ਼ੋਅ ਚੱਲ ਰਿਹਾ ਜੀ, ਉਹਦੇ ਵਿੱਚ ਮੈਂ ਬਾਰ-ਬਾਰ ਕੁਐਸਚਨ ਨਹੀਂ ਕਰ ਰਿਹਾ। ਜਿਹੜੀਆਂ ਮੈਂ
ਅਸੀਂ ਗੱਲਾਂ ਨਹੀਂ ਕਰਦੇ, ਅਸੀਂ ਗਰੰਟੀਆਂ ਦਿੰਦੇ ਹਾਂ।
ਤੁਸੀਂ
ਆਮ ਆਦਮੀ ਪਾਰਟੀ ਗਰੰਟੀਆਂ ਦਿੰਦੀ ਹੈ, ਸਾਡੇ ਭਗਵੰਤ ਮਾਨ ਸਾਹਿਬ ਗਰੰਟੀਆਂ ਦਿੰਦੇ ਆ। ਗਰੰਟੀ ਹੁੰਦੀ ਹੈ ਪੱਕੀ ਗੱਲ, ਔਰ ਉਹ ਹੋਏਗੀ ਹੀ ਹੋਏਗੀ।
ਸੋ ਦੇਖੋ, ਮੈਡਮ ਵੀ ਵਿਚਾਰੇ ਜਿਹੜੇ ਕਿੱਦਾਂ ਦੇ ਕਿ ਤੁਸੀਂ ਬਾਰ-ਬਾਰ ਹੋਏ, ਅਸੀਂ ਤਾਂ ਗੱਲਾਂ ਜਿਹੜੀਆਂ ਕਿ ਪੁੱਛ ਰਹੇ ਇਹਨਾਂ ਨੂੰ ਵਿਚਾਰਿਆਂ ਨੂੰ ਬਾਰ-ਬਾਰ। ਇਹ ਹੁਣ ਦੇਖੋ ਸਮਾਂ ਦੱਸੇ। ਕੈਮਰਾਮੈਨ ਸੁੱਖ ਦੇ ਨਾਲ ਸੁਨੀਲ ਗੋਗਣਾ, ਸਕਾਈ ਨਿਊਜ਼ ਪੰਜਾਬ, ਕਪੂਰਥਲਾ।